ਸੋ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਅੰਦਰ ਜੋ ਹੜ੍ਹ ਵਾਲੇ ਜਿਹੜੇ ਹਾਲਾਤ ਬਣੇ ਹੋਏ ਨੇ, ਭਾਰੀ ਬਰਸਾਤ ਜਿਹੜੀ ਪੰਜਾਬ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੇ ਪਹਾੜੀ ਜਿਹੜੇ ਸੂਬਿਆਂ ਦੇ ਵਿੱਚ ਹੋਈ ਆ, ਜਿਸ ਕਰਕੇ ਸਾਡੇ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਅਤੇ ਕਈ ਜਗ੍ਹਾ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਪਾਣੀ ਜਿਹੜਾ ਪਿੰਡਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਵੀ ਹੋਇਆ ਤੇ ਪਸ਼ੂਆਂ ਨੂੰ ਬੜੀ ਵੱਡੀ ਦਿੱਕਤ ਆਈ ਆ। ਸੋ ਇਸ ਇਹ ਸਮੇਂ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜੀਏ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬਾਨ ਵੀ ਜੋ ਸੰਦੇਸ਼ ਦੇ ਕੇ ਗਏ ਨੇ ਕਿ ਲੋੜਵੰਦ ਦੀ ਬਾਂਹ ਫੜਨੀ, ਹਰੇਕ ਦੀ ਮਦਦ ਕਰਨੀ, ਕਿਉਂਕਿ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਆ ਤਾਂ ਸਿੱਖ ਕੌਮ, ਪੰਜਾਬੀ ਉੱਥੇ ਜਾ ਕੇ ਵੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਦੀਆਂ ਨੇ। ਲੇਕਿਨ ਅੱਜ ਤਾਂ ਪੰਜਾਬ ਦੇ ਵਿੱਚ ਇਹ ਜਿਹੜੀ ਵੱਡੀ ਆਫਤ ਆਈ ਆ, ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਇਸ ਇਲਾਕਿਆਂ ਦੇ ਵਿੱਚ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ। ਸੋ ਮਦਦ ਕਿਸ ਢੰਗ ਨਾਲ ਕਰਨੀ ਆ ਤੇ ਉੱਥੇ ਕੀ ਲੋੜ ਹੈਗੀ ਆ, ਸੋ ਇਹਦੇ ਲਈ ਇੱਕ ਤਾਂ ਮੈਂ ਤੁਹਾਨੂੰ ਨੰਬਰ ਜਾਰੀ ਕਰਨ ਲੱਗਿਆ ਦੋ, ਇੱਕ ਤਾਂ ਉਣਾਨਵੇਂ ਜ਼ੀਰੋ ਤਰਾਨਵੇਂ ਸਤੱਤਰ ਹਜ਼ਾਰ ਤੇ ਦੂਸਰਾ ਨੜਿਨਵੇਂ ਇੱਕ ਸੌ ਸੰਤਾਲੀ ਬਾਰਾਂ ਇੱਕ ਸੌ ਬਾਈ। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੰਪਰਕ ਕਰਕੇ ਚਾਹੇ ਕੋਈ ਕਿਸੇ ਨੂੰ ਮਦਦ ਦੀ ਲੋੜ ਹੈਗੀ ਆ, ਚਾਹੇ ਕੋਈ ਮਦਦ ਕਰਨੀ ਚਾਹੁੰਦਾ, ਤਾਂ ਇਹਨਾਂ ਨੰਬਰਾਂ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ, ਕਿਉਂਕਿ ਜਿੱਥੇ ਜਿੱਥੇ ਇਹ ਹੜ੍ਹ ਆਏ ਨੇ ਉੱਥੇ ਅਸੀਂ ਜਿਹੜੇ ਕੈਂਪ ਜਿਹੜੇ ਸਥਾਪਿਤ ਕੀਤੇ ਨੇ ਤੇ ਉੱਥੇ ਸਾਡੀ ਟੀਮਾਂ ਵੀ ਜਿਹੜੀਆਂ ਬੈਠੀਆਂ ਨੇ ਤੇ ਉੱਥੇ ਕੋਈ ਸਿੱਧਾ ਵੀ ਸਮਾਨ ਲੈ ਕੇ ਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਕੀ ਲੈ ਕੇ ਜਾਣਾ ਤੇ ਕਿੱਥੇ ਲੈ ਕੇ ਜਾਣਾ। ਸੋ ਜੇ ਅੱਜ ਜਿਹੜੀ ਲੋੜ ਹੈਗੀ ਆ ਉੱਥੇ ਲੋਕਾਂ ਦੀ ਜਿਹੜੀ ਸਭ ਤੋਂ ਜ਼ਰੂਰੀ ਲੋੜ ਆ ਅੱਜ ਉੱਥੇ ਹੈਗੀ ਚਾਹ ਪੱਤੀ ਦੀ ਲੋੜ ਹੈਗੀ ਆ, ਖੰਡ ਦੀ ਲੋੜ ਆ, ਸੁੱਕੇ ਦੁੱਧ ਦੀ ਲੋੜ ਆ, ਆਟਾ ਦਾਲ ਦੀ ਲੋੜ ਹੈਗੀ ਆ। ਸੋ ਇਹ ਜਿਹੜੀਆਂ ਅੱਜ ਲੋੜਾਂ ਨੇ ਲੋਕਾਂ ਦੇ, ਉਹਦੇ ਨਾਲ ਪਸ਼ੂਆਂ ਦੇ ਚਾਰੇ ਤੇ ਤੂੜੀ ਦੀ ਲੋੜ ਹੈਗੀ ਆ, ਕਿਉਂਕਿ ਇਹ ਥੋੜਾ ਜਿਹੜੀ ਇਹ ਪਾਣੀ ਆਇਆ ਇਹਦਾ ਅਸਰ ਲੰਬਾ ਸਮਾਂ ਰਹਿਣਾ ਵਾ। ਪਾਣੀ ਜਦੋਂ ਚੱਲ ਘਟ ਗਿਆ ਉਸ ਤੋਂ ਬਾਅਦ ਵੀ ਜਿਹੜੇ ਜਿੱਥੋਂ ਬੰਨ੍ਹ ਟੁੱਟਿਆ ਬੰਨ੍ਹ ਵੀ ਬੰਨਣੇ ਪੈਣੇ ਆ, ਉਹਦੇ ਲਈ ਡੀਜ਼ਲ ਦੀ ਲੋੜ ਪੈਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਫਿਰ ਦੇਖੋ ਪਾਣੀ ਕਰਕੇ ਜਿਹੜੀਆਂ ਮੱਛਰ ਬੜਾ ਵੱਧ ਜਾਣਾ, ਉਹ ਜਿਹੀਆਂ ਸਪਰੇਆਂ ਦੀ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਆ, ਤੇ ਉਹਦੇ ਨਾਲ ਹੀ ਜਿਹੜੇ ਮੈਡੀਕਲ ਕੈਂਪ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਉੱਥੇ ਕੈਂਪ ਵੀ ਲਾਉਣ ਦੀ ਲੋੜ ਪੈਣੀ ਆਉਣ ਵਾਲੇ ਸਮੇਂ ਦੇ। ਸੋ ਕਹਿਣ ਤੋਂ ਭਾਵ ਕਿ ਸਮੇਂ-ਸਮੇਂ ਤੇ ਕੀ ਕੀ ਲੋੜ ਆ ਉਹਦੀ ਤੁਹਾਨੂੰ ਸਾਰੀ ਅਸੀਂ ਜਿਹੜੀ ਗਾਈਡੈਂਸ ਦੇਵਾਂਗੇ। ਖਾਸ ਤੌਰ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਐਨ ਆਰ ਆਈ ਬੈਠੇ ਨੇ, ਉਹਨਾਂ ਦਾ ਵੀ ਹਮੇਸ਼ਾ ਬਹੁਤ ਵੱਡਾ ਜਿਹੜਾ ਸਹਿਯੋਗ ਰਿਹਾ। ਸੋ ਹੁਣ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ, ਚਾਹੇ ਤੁਸੀਂ ਬਾਹਰ ਬੈਠੇ ਹੋ, ਪੰਜਾਬ ਦੇ ਕਿਸੇ ਕੋਨੇ 'ਚ ਬੈਠੇ ਹੋ, ਦੇਸ਼ 'ਚ ਕਿਤੇ ਬੈਠੇ ਹੋ, ਸਾਡੇ ਖਾਸ ਤੌਰ ਤੇ ਹਲਕੇ ਦਾਖੇ ਦੇ ਬੜੇ ਫੋਨ ਆ ਰਹੇ ਨੇ। ਸੋ ਕਿਤੇ ਸਾਨੂੰ ਜਿਵੇਂ ਛੱਤਾਂ ਕਿਤੇ ਚੋ ਰਹੀਆਂ ਨੇ, ਉੱਥੇ ਪਲਾਸਟਿਕ ਦੇ ਜਿਹੜੇ ਕਾਗਜ਼ਾਂ ਦੀ ਲੋੜ ਹੈਗੀ ਆ। ਸੋ ਉਹ ਉਹ ਵੀ ਅੱਜ ਵੀ ਕਾਫੀ ਮੀਂਹ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਮੌਸਮ ਵਿਭਾਗ ਵੱਲੋਂ ਕਾਫੀ ਜਿਹੜੀ ਬਰਸਾਤ ਦੱਸੀ ਗਈ ਆ। ਸੋ ਇਸ ਲਈ ਆਪਾਂ ਸਾਰੇ ਹੀ ਇਸ ਸਮੇਂ ਦੇ ਵਿੱਚ ਅੱਜ ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਵਿਪਤਾ ਪਈ ਆ, ਤਾਂ ਸਾਰੇ ਅਸੀਂ ਅਸੀਂ ਉਹਨਾਂ ਲੋਕਾਂ ਦੀ ਜਿਸ ਢੰਗ ਨਾਲ ਵੀ ਹੋ ਸਕਦਾ, ਕੋਈ ਵਲੰਟੀਅਰ ਕੰਮ ਕਰਨਾ ਚਾਹੁੰਦਾ ਤਾਂ ਉਹਨਾਂ ਦੀ ਵੀ ਉੱਥੇ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ। ਸੋ ਹਰ ਤਰ੍ਹਾਂ ਦੀ ਜਿਹੜੀ ਮਦਦ ਆਪਾਂ ਨੂੰ ਲੋੜ ਆ ਉਹਨਾਂ ਲੋਕਾਂ ਨੂੰ ਕਰਨ ਦੀ। ਸੋ ਜੋ ਵੀ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਜਾਂ ਕਿਸੇ ਨੂੰ ਮਦਦ ਚਾਹੀਦੀ ਆ, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪ ਹੀ ਅਸੀਂ ਉੱਥੇ ਜਾ ਕੇ ਜਿਸ ਜਿਸ ਤਰ੍ਹਾਂ ਦੀ ਲੋੜ ਹੋਊਗੀ, ਹਰ ਤਰ੍ਹਾਂ ਦੀ ਮਦਦ ਲੋਕਾਂ ਦੀ ਕਰਾਂਗੇ।